ਸਰਪੰਚ ਲੰਬੜਦਾਰ ਜੀ ਇਹਨਾਂ ਨੂੰ 2 ਲੱਖ ਰੁਪਏ ਦੇ ਕੇ ਜੀ ਤੈਨੂੰ ਕਿਹਨਾਂ ਨੀਂਦੀ ਕੱਟ ਬੱਧੀ ਹੋ ਜਾਂ ਕਿਸੇ ਦੇ ਬਾਲਾ ਸਾਹਿਬ ਦੇ ਬੰਦੇ ਆ ਇਹਨਾਂ ਨੂੰ ਆਪਣੇ ਮੂੰਹ ਦੇ ਪੱਟਰੋ ਤੁਸੀਂ ਕਾਂਗਰਸੀਆ ਬੰਦੇ ਆ ਜਾਂ ਤੁਸੀਂ ਕਾਮਿਆਂ ਦੇ ਬੰਦੇ ਆ ਸਰਪੰਚ ਸਾਹਿਬ ਆਪਣੇ ਮੂੰਹ ਨੂੰ ਖਾ ਲਈ ਕੀ ਕੀ ਕਹਿਣਾ ਚਾਹੁੰਦਾ ਸਰਪੰਚ ਸਾਹਿਬ ਦੇਖੋ ਜੀ ਜਿਵੇਂ ਅੰਕਲ ਨੇ ਤੁਹਾਨੂੰ ਗੱਲ ਤਾਂ ਸਾਰੀ ਦੱਸੀ ਹੋ ਆ ਸਾਡਾ ਇਲਾਕਾ ਇਧਰੋਂ ਹੁਣ ਤੱਕ ਸਾਰਾ ਕਾਂਗਰਸੀ ਹੋ ਗਿਆ ਜੀ ਜਿਵੇਂ ਸਾਡੇ ਜਿਹੜੇ ਬੰਦੇ ਸੀ ਪਰ ਸਾਡੀ ਕਿਸੇ ਨੇ ਵੀ ਬਾਹਰ ਨਹੀਂ ਗਿਆ ਬਾਈ ਔਰ ਬਾਲਾ ਸਾਹਿਬ ਆਇਆ ਸਾਡਾ ਉਹਨੇ ਮਾਨ ਸਤਿਕਾਰ ਕਰਾਇਆ ਜੀ ਉਸ ਨੂੰ ਬਹੁਤ ਬਹੁਤ ਧੰਨਵਾਦ ਕਰ ਸਾਰਾ ਇੰਡੀਆ ਸਾਡਾ ਉਹਨਾਂ ਦੇ ਹੁਣ ਕਹਿੰਦਾ ਉਹ ਕਹਿੰਦਾ ਯਾਰ ਇਹ ਤਾਂ ਮੰਨ ਲਓ ਬੰਦੇ ਦਾ ਮਤਲਬ ਇੱਥੇ ਕਹਿੰਦੇ ਕਿਦਾ ਵੀ ਕੋਈ ਨਹੀਂ ਸੀ ਕਾਹ ਨਹੀਂ ਸਾਡਾ ਦੁੱਸ ਲੱਗਿਆ ਪਰ ਜਿਹੜੇ ਸਾਡੇ ਤੇ ਰਹਿ ਗਈਏ ਨੇ ਬੰਦੇ ਉਹਨਾਂ ਨੇ ਸਾਡਾ ਹੱਲ ਜਾਲ ਨਹੀਂ ਬਾਕੀ ਮੈਂ ਵੀ ਆ ਰਾਤ ਦੇਖਿਆ ਕਿ ਕਮਾਂਡਰ ਜਰਾਂ ਦੀ ਆ ਰਹੇ ਆ ਕੋਈ ਵੀ ਜੀ ਮਤਲਬ ਜਿਹੜੇ ਪੇਜਾਂ ਵਾਲੇ ਜੀ ਨੇ ਉਹ ਮੈਂ ਉਹਨੂੰ ਇਹ ਚਾਹਣਾ ਕਿ ਉਹ ਇੱਕ ਵਾਰ ਵੈਰੀਫਾਈ ਕਰ ਲਿਆ ਕਰਨ ਕੌਣ ਉਹ ਕਹਿੰਦਾ ਇਸ ਨੂੰ ਇਹਨੂੰ ਦੇਖ ਦੇ ਕੇ ਟੋਪੀ ਕਰ ਕਰ ਕੇ ਕੇ ਭਾਈ ਜਾਨੀ ਆ ਆ ਤੁਸੀਂ ਦੇਖ ਸਕਦੇ ਹੋ ਜੀ ਬਿਲਕੁਲ ਕੰਮ ਚੱਲ ਰਿਹਾ ਜਿਹੜਾ ਕੰਬੀ ਬਾਈ ਨੇ ਡੀਲ ਪਾਇਆ 2 ਲੱਖ ਰੁਪਏ ਲੱਗ ਦੇ ਕੇ ਆ ਅੱਜ ਫੇਰ ਬਾਈ ਉਹਨਾਂ ਦਾ ਡੀਲ ਆਇਆ ਪਿਆ ਪਰ ਮੈਂ ਇਹ ਕਹਿੰਦਾ ਵੀ ਜਿਹੜੇ ਬੰਦੇ ਕਹਾ ਤੋਂ ਕਹਾ ਗਲਤ ਨਹੀਂ ਬਣਾਉਂਦੇ ਨਾ ਸਰਕਾਰ ਨੂੰ ਵੀ ਮੇਰੀ ਇਹ ਪੀਲਾ ਵੀ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਇੱਕ ਬੰਦੇ ਨਾਲ ਮੇਰੇ ਇੱਕ ਮਿੱਤਰ ਨੇ ਗੱਲ ਵੀ ਕੀਤੀ ਕਹਿੰਦਾ ਵੀਰੇ ਤੁਸੀਂ ਇਹ ਪੋਸਟ ਪਾਈ ਆ ਤੁਸੀਂ ਬੰਦੇ ਨੂੰ ਜਾਣਦੇ ਹੋ ਆ ਵਿਆਹ ਹੀ ਮੇਰੀ ਆਈਡੀ ਮੈਂਸ਼ਨ ਕਰਕੇ ਪਾਈ ਜਿਹੋ ਉਹਨੇ ਚੈੱਕ ਰਿਆ ਦਾ ਮੇਰੀ ਪ੍ਰੋਫਾਈਲ ਤੇ ਉਹਨਾਂ ਨੇ ਦੇਖਿਆ ਵੀ ਕਿਸੇ ਰਾਜੇ ਦੀ ਪਾਰ ਦੀ ਰਾ ਕਰੇ ਅਜ ਤੱਕ ਆਪਾਂ ਕੁਝ ਨਹੀਂ ਰਦੇ ਵੀ ਪਾਇਆ ਹੋਇਆ ਲੋ ਬੰਦੇ ਨੇ ਜਦੇ ਨਾਲ ਦੀ ਨਾਲ ਆਪਣੀ ਪੋਸਟ ਨੂੰ ਕਮੇਡੀ ਤੋਂ ਦੇ ਬਾਅਦ ਵੀ ਇਹਨੂੰ ਬਾਗੀ ਜਿਹੜਾ ਨੂੰ ਵੀ ਦੇ ਦਿੱਤੀ ਆ ਵੀ ਅਸੀਂ ਇਸ ਟਾਈਮ ਦੇਖਦਾ ਜੇ ਬਸੇ ਹੋਇਆ ਪ੍ਰਭੂ ਵੀ ਇਸ ਇਸ ਟਾਈਮ ਦੇ ਰਾਜਨੀਤੀ ਨਾਗਰੀਆਵੇਂ ਅਸੀਂ ਬਿਲਕੁਲ ਦਰਿਆ ਦੇ ਕੰਢੇ ਤੇ ਬੈਠੇ ਆ ਤੇ ਮਾਲੋ ਜੇ ਸਾਨੂੰ ਸੰਗਤ ਦਾ ਸਹਯੋਗ ਨਾ ਹੋਵੇ ਆਏ ਨਹੀਂ ਪਤਾ ਨਹੀਂ ਘੜੀ ਚਾਟਾ ਪੰਡਾੜ ਜਿਵੇਂ ਕਦੇ ਘਰ ਦੇ ਹਾਰ ਦੇ ਆ ਮੇਰੀ ਬੇਨਤੀ ਆ ਵੀ ਤੁਸੀਂ ਇੱਕ ਮਨ ਇਧਰੋਂ ਨਾ ਲੈ ਕੇ ਜਾਓ ਬਾਤੋ ਬਾਤ ਸੰਗ ਸਾਡੇ ਕੋ ਆਵੇ ਸਹੂਜ ਲੈ ਕੇ ਆਵੇ ਕਿਉਂਕਿ ਭੰਡਾਏ ਸ਼੍ਰੋਮਣੀ ਕਾਰਦੀ ਵਾਲਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੀ ਇਹ ਡੀਜੀਤਲ ਸੇਵਾ ਇਹਨਾਂ ਨੇ ਕਰੀ ਆ ਉਹਨਾਂ ਦੀਆਂ ਸੰਗਤਾਂ ਨੂੰ ਇਹ ਨਾਲ ਸਾਰਾ ਮਿਲਦਾ ਅੱਜ ਦਾ ਸਾਰੇ ਲੋਕ ਜਿਹੜੇ ਲੈ ਕੇ ਆਉਂਦੇ ਪਹਿਲਾਂ ਆਪਣੇ ਲੈਵਲ ਦੀ ਲੈ ਕੇ ਆਉਂਦੇ ਸੀ ਉਹਨਾਂ ਨੂੰ ਕਹੀ ਦਿੱਤੀ ਬਾਗਲ ਲਈ ਕਿਉਂਕਿ ਸਾਡਾ ਪਿੰਡ ਜਿਹੜਾ ਬਹੁਤ ਛੋਟਾ ਜਿਹਾ ਪਿੰਡ ਆ ਜੀ ਇਥੋਂ ਦੀ ਅਸੀਂ ਆਮ ਆਇਆ ਜੀ ਸੇਵਾ ਨਹੀਂ ਦਿੱਤਾ ਪੜੇ ਜੇ ਤੁਸੀਂ ਸਾਡੇ ਦਾ ਸਾਡਾ ਸ਼੍ਰੋ ਸਾਡਾ ਸਾਥ ਦਿੰਦਾ ਤਾਂ ਅਸੀਂ ਵੀਰਾਂ ਦੀ ਸੇਵਾ ਕਰਦੇ ਆ ਕਿਉਂਕਿ ਵਿੱਚ ਕਈ ਵੀਰ ਰਹਦੇ ਵੀ ਹੁੰਦੇ ਆ ਜਿਹੜੇ ਕਹਿੰਦੇ ਵੀ ਅਸੀਂ ਨਹੀਂ ਪਹੁੰਚਾਂ ਪਰ ਅਸੀਂ ਸਾਨੂੰ ਸਾਡਾ ਫਰਜ਼ ਬਣਦਾ ਸੀ ਸਾਨੂੰ ਆਪ ਸਰ ਨੂੰ ਵੀ ਲੋਕ ਯਾਰ ਐਨੀ ਤੱਕ ਨੂੰ ਆਉਂਦੇ ਨਹੀਂ ਐਨੀ ਮਦਦ ਕਰਨ ਵਾਲੇ ਵੀ ਕਿੱਥੋਂ ਕਦੇ ਡੀਲ ਦੀ ਸੇਵਾ ਆਪਣੇ ਵੱਲੋਂ ਜਰੂਰੀ ਹੋਣੀ ਚਾਹੀਦੀ ਹੈ ਪਰ ਮੈਂ ਤਾਂ ਇੰਨੀ ਗੱਲ ਕਹਿੰਦਾ ਵੀ ਧੰਨਵਾਦ ਜੀ